ਮਾਫੀ ਚਾਹੁੰਦੇ ਹਾਂ, ਐਪੀਸੋਡ ਥੋੜਾ ਜਿਹਾ ਖਤਰਨਾਕ ਹੋ ਸਕਦਾ ਕਿਉਂਕਿ ਜਾਣਕਾਰੀ ਜਿਹੜੀ ਆ ਉਹ ਥੋੜੀ ਖਤਰਨਾਕ ਵੀ ਆ।
ਜਿਹੜੇ ਕਹਿ ਲਓ ਵੀ ਕੰਮ ਕਰਨ ਆਏ ਨੇ ਇੱਥੇ ਤੇ ਜਿਨ੍ਹਾਂ ਕੋਲ ਪੇਪਰ ਨਹੀਂ ਹੈਗੇ, ਉਹਨਾਂ ਵਾਸਤੇ ਥੋੜੀ ਜਿਹੀ ਮੁਸ਼ਕਲ ਦੀ ਘੜੀ ਦਾ ਉਹ ਆ ਸਕਦੀ ਹੈ।
ਹੂੰ ਖਤਰੇ ਵਾਲੀ ਘੜੀ ਜਿਹੜੀ ਆ ਆ ਸਕਦੀ ਹੈ। ਇਹ ਤੁਹਾਡਾ ਇਸ਼ਾਰਾ ਜਾਂਦਾ ਵਾ ਟਰੰਪ ਦੀ ਮਾਸ ਡਿਪੋਰਟੇਸ਼ਨ ਵਾਲੇ ਬੰਨੇ।
On day one, I will launch the largest deportation program in American history.
His mass deportation plan.
Biggest deportation operation in American history.
The largest mass deportation effort in the nation's history.
Donald Trump's mass deportation plans.
ਹੋ ਸਕਦਾ ਉਹਨੇ ਕੁਝ ਵਧੀਆ ਸੋਚਿਆ ਹੋਵੇ, ਪਰ ਸਾਨੂੰ ਸੁਣਨ 'ਚ ਇਦਾਂ ਲੱਗਦਾ ਜਾਂ ਇਦਾਂ ਆ ਸਾਰਾ ਕੁਝ ਵੀ ਉਹ ਕਹਿੰਦਾ ਵੀ ਜਿਹਨਾਂ ਕੋਲ ਪੇਪਰ ਹੈਗੇ ਨੇ ਜਾਂ ਜਿਹੜਿਆਂ ਨੂੰ ਪੇਪਰ ਮਿਲਣੇ ਨੇ ਉਹ ਤਾਂ ਹੈਗੇ ਠੀਕ, ਪਰ ਜਿਨ੍ਹਾਂ ਤੇ ਡੈਪੂਟੇਸ਼ਨ ਲੱਗੀ ਹੈ ਜਾਂ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਤਾਂ ਉਹ ਫੇਰ ਆ ਗਏ ਨੇ, ਉਹਨਾਂ ਵਾਸਤੇ ਬਹੁਤ ਖਤਰੇ ਦੀ ਘੰਟੀ।
ਹੂੰ ਜਿਹੜਾ ਕੰਮ ਕਿਤੇ ਨਾ ਕਿਤੇ ਰਿਸਕ ਫੈਕਟਰ ਉਹਨਾਂ ਵਾਸਤੇ ਵੀ ਬਣਿਆ। ਇਹ ਨਾ ਹੋਵੇ ਕਿ ਟਰੱਕਾਂ ਵਾਲੇ ਯਾਰ ਵਿਚਾਰੇ ਉਹ ਨਹਾਉਣ ਗਏ ਨੇ, ਟੀਏ ਦੇ ਸ਼ਾਵਰ ਲੈਣ ਗਏ, ਸ਼ਾਵਰ ਲੈ ਕੇ ਬਾਹਰ ਨਿਕਲੇ ਤੇ ਬਾਕੀ ਆਈਸ ਵਾਲੇ ਕਹਿਣ ਬਾਕੀ ਦੀ ਨਹਾਈ ਧੋਈ ਜਾ ਕੇ ਇੰਡੀਆ ਕਰੋ। ਤੇ ਮੋਸਟ ਲਾਈਕਲੀ ਇਹ ਸਿਚੁਏਸ਼ਨ ਯੂਕੇ ਵਾਂਗ ਤੇ ਨਹੀਂ ਹੋਏਗੀ ਕਿ ਜਿਹਨੂੰ ਮਰਜ਼ੀ ਫੜ ਕੇ ਕਹਿਣਗੇ ਕਿ ਆਪਣੀ ਆਈਡੀ ਚੈੱਕ ਕਰਾ ਕੇ ਤੂੰ ਸਿਟੀਜ਼ਨ ਆ ਕੇ ਗ੍ਰੀਨ ਕਾਰਡ ਆ ਕੇ ਵਰਕ ਪਰਮਿਟ ਆ।
ਹਾਂਜੀ,
ਪਰ ਇੰਨਾ ਜ਼ਰੂਰ ਵੇਖਣ ਨੂੰ ਆ ਰਿਹਾ ਕਿ ਐਟਲੀਸਟ ਉੱਥੇ ਜਿਹਨੂੰ ਇਹਨਾਂ ਨੇ ਚੁੱਕਣਾ ਉਹ ਪਹਿਲਾਂ ਹੀ ਤੈਅ ਕੀਤਾ ਹੋਏਗਾ, ਪਹਿਲਾਂ ਹੀ ਉਹਦੀ ਆਈਡੀ ਆਇਡੈਂਟੀਫਾਈ ਕੀਤੀ ਗਈ ਹੋਏਗੀ ਕਿ ਬਸ ਇਹ ਹੈ ਕਿ ਰੇਡ ਮਾਰਨੀ ਹੈ, ਬੰਦਾ ਚੁੱਕਣਾ, ਬਸ ਜਦ ਤੱਕ ਬੰਦੇ ਨੂੰ ਹੋਸ਼ ਆਈ ਉਦੋਂ ਤੱਕ ਬੰਦਾ ਜਹਾਜ਼ੇ ਬੈਠਾ ਹੋਵੇ ਤੇ ਜਦ ਤੱਕ ਬੰਦੇ ਨੇ ਲੱਤਾਂ ਸਿੱਧੀਆਂ ਕੀਤੀਆਂ ਉਹ ਆਪਣੇ ਦੇਸ਼ ਪਹੁੰਚ ਚੁੱਕਿਆ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਵੀਰ ਵਰਕ ਪਰਮਿਟ ਤੇ ਨੇ ਜਾਂ ਜਿਨ੍ਹਾਂ ਦੇ ਸਟੇਟਸ ਪੈਂਡਿੰਗ ਨੇ ਹਨਾ, ਉਹ ਆਪਣੇ ਅਟਰਨੀਜ਼, ਆਪਣੇ ਵਕੀਲਾਂ ਦੇ ਨਾਲ ਆਪਣੀ ਸਲਾਹ ਮਸ਼ਵਰਾ ਜ਼ਰੂਰ ਕਰਨ ਆਪਣੇ ਆਪਣੇ ਕੇਸਾਂ ਨੂੰ ਲੈ ਕੇ ਕਿ ਉਹਨਾਂ ਨੇ ਅਗਲੇ ਆਉਣ ਵਾਲੇ ਚਾਰ ਸਾਲ ਜਿਹੜੇ ਆ ਉਹ ਇਸ ਦੇਸ਼ ਦੇ ਵਿੱਚ ਕਿਵੇਂ ਵਿਚਰਨਾ, ਕਿਸੇ ਤਰੀਕੇ ਦੀ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਕਿਸੇ ਤਰੀਕੇ ਦਾ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਵੇਖੋ ਰੌਲਾ ਪਏਗਾ।
ਬਿਲਕੁਲ ਬਿਲਕੁਲ।
ਇੱਕ ਗੱਲ ਕਰਨੀ ਮਾਸ ਡੈਪੋਰਟੇਸ਼ਨ ਦੀ, ਉਹ ਵੀ ਟਰੰਪ ਸਾਹਿਬ ਵੱਲੋਂ ਆ ਰਹੀ ਆ। ਫਿਰ ਗੱਲ ਕਰ ਦੇਣੀ ਜੀ ਕੈਨੇਡਾ ਨੂੰ ਕਹਿ ਦੇਣਾ ਤੂੰ ਸਾਡੀ ਇਕਵੰਜਵੀਂ ਸਟੇਟ ਬਣ ਜਾ, ਤੇ ਟਰੂਡੋ ਨੂੰ ਕਹਿ ਦੇਣਾ ਤੂੰ ਸਾਡਾ ਗਵਰਨਰ ਬਣ ਜਾ, ਡੈਨਮਾਰਕ ਨੂੰ ਕਹਿਣਾ ਤੁਸੀਂ ਸਾਨੂੰ ਗ੍ਰੀਨਲੈਂਡ ਵੇਚ ਦਿਓ।
ਹਾਂ, ਬਣ ਜਾ, ਬਿਲ ਬਿਲਕੁਲ।
ਹੁਣ ਇਹ ਗੱਲਾਂ ਦਾ ਕੜਾਹ ਜਿਹਾ ਨਹੀਂ ਬਣਦਾ ਨਜ਼ਰ ਆ ਰਿਹਾ ਕਿ ਇਹਦੇ ਚੋਂ ਸੱਚ ਹੈ ਕੀ ਤੇ ਝੂਠ ਹੈ ਕੀ।
ਸ਼ੁਰੂਆਤ ਹੋਈ ਆ, ਇਹ ਏਡੇ ਬੂਸਟ ਪੁਆਇੰਟ ਨਾਲ ਸ਼ੁਰੂਆਤ ਹੋਈ ਆ ਤੇ ਅਗਲੇ ਪੰਜ ਚਾਰ ਸਾਲ ਕਿੱਦਾਂ ਲੰਘਣਗੇ ਇਹ ਸਾਨੂੰ ਚਾਨਣ ਹੋ ਜਾਣਾ ਚਾਹੀਦਾ।
ਜੀ। ਸ਼ੁਰੂਆਤ ਤੇ ਅਜੇ ਜਗਦੀਪ ਸਿੰਘ ਜੀ ਹੋਣੀ ਆ, ਵੀਹ ਜਨਵਰੀ ਤੋਂ ਬਾਅਦ ਦੀ ਜਿਹੜੀ ਸਵੇਰ ਆ ਉਹ ਸਵੇਰ ਹੁਣ ਕਿਸ ਰੁੱਖ ਨੂੰ ਜਾਂਦੀ ਆ ਤੇ ਸੜਕਾਂ ਦੇ ਉੱਪਰ ਕਹਿੰਦੇ ਆ ਕਿ ਹਾਹਾਕਾਰ ਮੱਚਣ ਦੀ ਪੂਰੀ ਸੰਭਾਵਨਾ ਹੈ। ਸਤਿ ਸ਼੍ਰੀ ਅਕਾਲ ਜੀ, zoom Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਅੱਜ ਦੇ ਇਸ ਐਪੀਸੋਡ 'ਚ ਕਰਦੇ ਹਾਂ ਜੀ ਸਵਾਗਤ ਹੈ। ਮਾਫੀ ਚਾਹੁੰਦੇ ਹਾਂ, ਐਪੀਸੋਡ ਥੋੜਾ ਜਿਹਾ ਖਤਰਨਾਕ ਹੋ ਸਕਦਾ ਕਿਉਂਕਿ ਜਾਣਕਾਰੀ ਜਿਹੜੀ ਆ ਉਹ ਥੋੜੀ ਖਤਰਨਾਕ ਵੀ ਆ। ਹੁਣ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਵਾਸਤੇ ਸਾਡੇ ਨਾਲ ਸਟੂਡੀਓ ਦੇ ਵਿੱਚ ਸਰਦਾਰ ਜਗਦੀਪ ਸਿੰਘ ਹੁਣੀ ਤੇ ਜੁੜੇ ਨੇ। ਜਗਦੀਪ ਸਿੰਘ ਜੀ, ਤੁਹਾਡਾ ਬੜਾ ਬੜਾ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਧੰਨਵਾਦ।
ਜਗਦੀਪ ਸਿੰਘ ਜੀ, ਖਤਰਨਾਕ ਖਬਰ ਕਿਹੜੀ ਆ ਰਹੀ ਹੈ?
ਖਤਰਨਾਕ ਜਾਣਕਾਰੀ ਤੇ ਕੋਈ ਐਡੀ ਜਿੱਦਾਂ ਆਮ ਲੋਕਾਂ ਦੇ ਵਾਸਤੇ ਨਹੀਂ ਗੀ, ਪਰ ਜਿਹੜੇ ਕਹਿ ਲਓ ਵੀ ਕੰਮ ਕਰਨ ਆਏ ਨੇ ਇੱਥੇ ਤੇ ਜਿਨ੍ਹਾਂ ਕੋਲ ਪੇਪਰ ਨਹੀਂ ਹੈਗੇ, ਉਹਨਾਂ ਵਾਸਤੇ ਥੋੜ੍ਹੀ ਜਿਹੀ ਮੁਸ਼ਕਲ ਦੀ ਘੜੀ ਦਾ ਉਹ ਆ ਸਕਦੀ।
ਹੂੰ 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 ਖਤਰੇ ਵਾਲੀ ਘੜੀ ਜਿਹੜੀ ਆ ਆ ਸਕਦੀ ਆ।
ਹਾਂ,
ਇਹ ਤੁਹਾਡਾ ਇਸ਼ਾਰਾ ਜਾਂਦਾ ਵਾ ਟਰੰਪ ਦੀ ਮਾਸ ਡਿਪੋਰਟੇਸ਼ਨ ਵਾਲੇ ਬੰਨੇ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਅਸਲ 'ਚ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਵੀ ਹੋ ਸਕਦਾ ਉਹਨੇ ਕੁਝ ਵਧੀਆ ਸੋਚਿਆ ਹੋਵੇ, ਪਰ ਸਾਨੂੰ ਸੁਣਨ 'ਚ ਇਦਾਂ ਲੱਗਦਾ ਜਾਂ ਇਦਾਂ ਆ ਸਾਰਾ ਕੁਝ ਵੀ ਉਹ ਕਹਿੰਦਾ ਵੀ ਜਿਹਨਾਂ ਕੋਲ ਪੇਪਰ ਹੈਗੇ ਨੇ ਜਾਂ ਜਿਹੜਿਆਂ ਨੂੰ ਪੇਪਰ ਮਿਲਣੇ ਨੇ, ਉਹ ਤਾਂ ਹੈਗੇ ਠੀਕ, ਪਰ ਜਿਨ੍ਹਾਂ ਤੇ ਡੈਪੂਟੇਸ਼ਨ ਲੱਗੀ ਹੈ ਜਾਂ ਜਿਨ੍ਹਾਂ ਤੇ ਡੈਪੋ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਤਾਂ ਉਹ ਫੇਰ ਆ ਗਏ ਨੇ, ਉਹਨਾਂ ਵਾਸਤੇ ਬਹੁਤ ਖਤਰੇ ਦੀ ਘੰਟੀ ਹੈ।
ਹੂੰ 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 ਹਾਂਜੀ। ਹੂੰ ਹਾਂਜੀ। ਜਿਹੜਾ ਕੰਮ ਖਤਰੇ ਦੀ ਘੰਟੀ ਆ।
ਹਾਂਜੀ, ਕਿਉਂਕਿ ਉਹਨੇ ਆਈਸ ਆਈਸ ਨੂੰ ਸਿੱਧਾ ਸਪੋਰਟ ਆਈਸ ਦੀ ਲੈ ਰਿਹਾ ਨਾ ਉਹ।
ਅੱਛਾ ਜੀ।
ਹਾਂਜੀ
ਇਹਦੇ 'ਚ ਮਤਲਬ ਕਿੰਨਾ ਕੁ ਜ਼ਿਆਦਾ ਸੀਰੀਅਸ ਜਿਹੜਾ ਮਾਹੌਲ ਆ ਜਗਦੀਪ ਸਿੰਘ ਜੀ ਇਸ ਟਾਈਮ ਦੇ ਉੱਪਰ, ਕਿਉਂਕਿ ਆਪਣੇ Punjabi ਵੀਰਾਂ ਭਰਾਵਾਂ ਦੇ ਵਿੱਚ ਵੀ ਬੜੇ ਹੀ ਕੇਸ ਇਹੋ ਜਿਹੇ ਹੈਗੇ ਨੇ ਕਿ ਜਿਹੜੇ ਕਹਿ ਸਕਦੇ ਕਿ ਮੈਕਸੀਕੋ ਦਾ ਬਾਰਡਰ ਟੱਪ ਕੇ ਵੀਰ ਆਏ ਨੇ ਤੇ ਕਿਤੇ ਨਾ ਕਿਤੇ ਰਿਸਕ ਫੈਕਟਰ ਉਹਨਾਂ ਵਾਸਤੇ ਵੀ ਬਣਿਆ।
ਜੀ।
ਇਹ ਨਾ ਹੋਵੇ ਕਿ ਟਰੱਕਾਂ ਵਾਲੇ ਯਾਰ ਵਿਚਾਰੇ ਉਹ ਨਹਾਉਣ ਗਏ ਨੇ, ਟੀਏ ਦੇ ਸ਼ਾਵਰ ਲੈਣ ਗਏ, ਸ਼ਾਵਰ ਲੈ ਕੇ ਬਾਹਰ ਨਿਕਲੇ ਤੇ ਬਾਕੀ ਆਈਸ ਵਾਲੇ ਕਹਿਣ ਬਾਕੀ ਦੀ ਨਹਾਈ ਧੋਈ ਜਾ ਕੇ ਇੰਡੀਆ ਕਰੋ।
ਨਹੀਂ, ਹਾਂਜੀ, ਇਦਾਂ ਵੀ ਇਹ ਜਿਹੜੀ ਗੱਲ ਆ, ਇਹ ਕਿਸੇ Punjabi ਭਾਈਚਾਰੇ ਵਾਸਤੇ ਨਹੀਂ ਗੀ, ਕਿਸੇ ਵਾਸਤੇ ਨਹੀਂ ਗੀ, ਇਸ ਜਿੰਨੇ ਯੂ ਐਸ ਏ 'ਚ ਰਹਿੰਦੇ ਲੋਕ ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦੇ, ਉਹਨਾਂ ਵਾਸਤੇ ਆ।
ਹੂੰ
ਪਹਿਲੀ ਗੱਲ ਇਹ ਆ ਵੀ ਜਿਹੜੇ ਆਪਣੇ Punjabi ਭਾਈਚਾਰੇ ਦੇ ਲੋਕ ਨੇ, ਉਹ ਥੋੜ੍ਹਾ ਜਿਹਾ ਕਿਸੇ ਵੇਲੇ ਕਿਸੇ ਪੇਪਰ ਵਰਕ ਨੂੰ ਨਾਨ ਸੀਰੀਅਸ ਲੈ ਜਾਂਦੇ ਨੇ।
ਆਹੋ ਜੀ।
ਇੱਕ ਦੂਜੀ ਗੱਲ, ਜਿਹੜੇ ਟਰੱਕ ਵੀਰ ਭਰਾ ਟਰੱਕਾਂ ਵਾਲੇ ਸੁਣਦੇ ਹੋਣਗੇ, ਉਹਨਾਂ ਨੂੰ ਸ਼ਾਇਦ ਇਹ ਚੀਜ਼ ਉਹ ਕਹਿਣਗੇ ਵੀ ਸਹੀ ਆ। ਜਦੋਂ ਦੀ ਇਲੈਕਸ਼ਨ ਡਨ ਹੋਈ ਆ, ਨਵੇਂ ਸਾਲ ਤੋਂ ਪੰਜ ਸੱਤ ਦਿਨ ਪਹਿਲਾਂ, ਸੜਕਾਂ ਤੇ ਪੁਲਿਸ ਦੀ ਪੈਰਵਾਈ ਵੱਧ ਗਈ ਹੈ, ਸਕੇਲਾਂ 'ਚ ਪੈਰਵਾਈ ਵੱਧ ਗਈ ਹੈ।
ਹੂੰ ਜੀ। ਹੂੰ ਜੀ।
ਜਿੰਨਾ ਚਿਰ ਪਿਛਲੇ ਚਾਰ ਸਾਲ ਜੋ ਬਾਈਡਨ ਦਾ ਸਮਾਂ ਰਿਹਾ, ਸਕੇਲਾਂ ਵੀ ਨਹੀਂ ਪੁੱਛਦੀਆਂ, ਘੱਟ ਪੁੱਛਦੀਆਂ ਸੀ।
ਹੂੰ ਜੀ।
ਨਹੀਂ ਤਾਂ ਐਰੀਜ਼ੋਨਾ ਆਪਾਂ ਸੋਚਦੇ ਆ ਵੀ ਬੜੀ ਪੁਲਿਸ ਹੁੰਦੀ, ਐਰੀਜ਼ੋਨਾ ਵੀ ਬੜਾ ਸੁਖਾਲਾ ਹੋ ਗਿਆ ਸੀ, ਪਰ ਹੁਣ ਸੜਕ ਤੇ ਪੁਲਿਸ ਦੀ ਤਾਦਾਦ ਵੱਧ ਗਈ ਆ। ਉਹ ਸਿਰਫ ਇੱਕ ਚੀਜ਼ ਨੂੰ ਰੋਕ ਰਹੇ ਨੇ, ਜਿੱਦਾਂ ਮੰਨ ਲਓ ਕਹਿ ਲਓ ਵੀ ਉਹ ਕਹਿੰਦੇ ਨੇ ਵੀ ਲਾ ਤੋੜਨ ਦਾ ਮਤਲਬ ਲਾ ਤੋੜਨਾ ਵਾ। ਜੇ ਤੁਸੀਂ ਤੀਹ ਮਿੰਟ ਦੀ ਬ੍ਰੇਕ ਨਹੀਂ ਪਾਈ, ਉਨੱਤੀ ਦੀ ਹੈ, ਤੇ ਉਹ ਲਾ ਤੋੜਨ ਦੇ ਬਰਾਬਰ ਹੀ ਆ, ਲਾ ਤੋੜਤਾ ਤੁਸੀਂ।
ਹੂੰ ਹੂੰ
ਉਹ ਫੋਕਸ ਇਹ ਕਰ ਰਹੇ ਨੇ, ਜਾਂ ਇਦਾਂ ਤੁਸੀਂ ਕਹਿ ਸਕਦੇ ਆ ਵੀ ਸ਼ੁਰੂਆਤ ਹੋਈ ਆ, ਇਹ ਏਡੇ ਬੂਸਟ ਪੁਆਇੰਟ ਨਾਲ ਸ਼ੁਰੂਆਤ ਹੋਈ ਹੈ ਤੇ ਅਗਲੇ ਪੰਜ ਚਾਰ ਸਾਲ ਕਿੱਦਾਂ ਲੰਘਣਗੇ, ਇਹ ਸਾਨੂੰ ਚਾਨਣ ਹੋ ਜਾਣਾ ਚਾਹੀਦਾ।
ਜੀ। ਸ਼ੁਰੂਆਤ ਤੇ ਅਜੇ ਜਗਦੀਪ ਸਿੰਘ ਜੀ ਹੋਣੀ ਆ, ਕਿਉਂਕਿ ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਜਿਹੜੀ ਆਈਸ ਦੇ ਆਫੀਸਰ ਨੇ ਇਹ ਆਮ ਪਬਲਿਕ ਪਲੇਸਿਸ ਦੇ ਉੱਪਰ, ਸੜਕਾਂ ਦੇ ਉੱਪਰ ਜਾਂ ਕਹਿ ਕਿ ਮੂਵੀ ਥੀਏਟਰਾਂ ਤੇ ਹੋ ਗਿਆ ਜਾਂ ਕੋਈ ਕਿਤੇ ਵੀ ਚੱਲ ਜਾਓ ਕਿ ਜਿਹੜੀਆਂ ਪਬਲਿਕ ਪਲੇਸਿਸ ਨੇ ਉੱਥੇ ਖੜੇ ਮਿਲਣਗੇ।
ਜੀ ਜੀ ਮਿਲਣਗੇ ਜੀ।
ਵੈਸੇ ਮੈਨੂੰ ਇਹ ਚੀਜ਼ ਜਿਹੜੀ ਕਿਤੇ ਨਾ ਕਿਤੇ ਨਾ ਸਿਮਿਲਰ ਲੱਗਦੀ ਆ ਇੰਗਲੈਂਡ ਦੇ ਵਿੱਚ। ਇੰਗਲੈਂਡ ਦੇ ਵਿੱਚ ਤੁਰੇ ਜਾਂਦੇ ਬੰਦੇ ਨੂੰ ਜਿਹਨੂੰ ਮਰਜ਼ੀ ਬਾਂਹ ਫੜ ਕੇ ਕਹਿ ਦਿੰਦੇ ਕਿ ਭਾਈ ਅੰਗੂਠਾ ਇੱਥੇ ਲਾ ਤੇ ਤੇਰਾ ਫਿੰਗਰਪ੍ਰਿੰਟ ਕਰੀਏ ਤੇ ਲੱਭੀਏ ਤੂੰ ਕਿੱਥੋਂ ਦਾ ਵਾ, ਹਨਾ।
ਜੀ ਜੀ
ਇਹ ਚੀਜ਼ ਵੈਸੇ ਤੇ ਜਿੱਥੋਂ ਤੱਕ ਜ਼ਿਆਦਾਤਰ ਜਿਹੜੇ ਅਟਰਨੀਜ਼ ਨੇ, ਜਿੰਨੀਆਂ ਵੀ ਵੀਡੀਓ ਦੇ ਰਾਹੀਂ ਵਕੀਲਾਂ ਨੇ ਐਡਵਾਈਸ ਕੀਤੀ ਆ, ਵੈਸੇ ਮੋਸਟ ਲਾਈਕਲੀ ਇਹ ਸਿਚੁਏਸ਼ਨ ਯੂਕੇ ਵਾਂਗ ਤੇ ਨਹੀਂ ਹੋਏਗੀ ਕਿ ਜਿਹਨੂੰ ਮਰਜ਼ੀ ਫੜ ਕੇ ਕਹਿਣਗੇ ਕਿ ਆਪਣੀ ਆਈਡੀ ਚੈੱਕ ਕਰਾ ਕੇ ਤੂੰ ਸਿਟੀਜ਼ਨ ਆ ਕੇ ਗ੍ਰੀਨ ਕਾਰਡ ਆ ਕੇ ਵਰਕ ਪਰਮਿਟ ਆ।
ਜੀ ਹਾਂਜੀ।
ਪਰ ਇੰਨਾ ਜ਼ਰੂਰ ਵੇਖਣ ਨੂੰ ਆ ਰਿਹਾ ਕਿ ਐਟਲੀਸਟ ਉੱਥੇ ਜਿਹਨੂੰ ਇਹਨਾਂ ਨੇ ਚੁੱਕਣਾ ਉਹ ਪਹਿਲਾਂ ਹੀ ਤੈਅ ਕੀਤਾ ਹੋਏਗਾ, ਪਹਿਲਾਂ ਹੀ ਉਹਦੀ ਆਈਡੀ ਆਇਡੈਂਟੀਫਾਈ ਕੀਤੀ ਗਈ ਹੋਏਗੀ ਕਿ ਬਸ ਇਹ ਹੈ ਕਿ ਰੇਡ ਮਾਰਨੀ ਹੈ, ਬੰਦਾ ਚੁੱਕਣਾ, ਬਸ ਜਦ ਤੱਕ ਬੰਦੇ ਨੂੰ ਹੋਸ਼ ਆਈ ਉਦੋਂ ਤੱਕ ਬੰਦਾ ਜਹਾਜ਼ੇ ਬੈਠਾ ਹੋਵੇ ਤੇ ਜਦ ਤੱਕ ਬੰਦੇ ਨੇ ਲੱਤਾਂ ਸਿੱਧੀਆਂ ਕੀਤੀਆਂ ਉਹ ਆਪਣੇ ਦੇਸ਼ ਪਹੁੰਚ ਚੁੱਕਿਆ ਹੋਵੇ।
ਮੈਂ ਤੁਹਾਨੂੰ ਇਹੀ ਦੱਸਣ ਡਿਆ ਵੀ ਯੂਕੇ ਵਾਂਗੂ ਨਹੀਂ ਹੋਣਾ, ਕਿਉਂਕਿ ਇੱਥੇ ਭਾਵੇਂ ਕੋਈ ਕਿਸੇ ਕੋਲ ਪੇਪਰ ਹੈ ਜਾਂ ਨਹੀਂ ਹੈ, ਉਸ ਬਾਰੇ ਉਹਨਾਂ ਨੂੰ ਪਤਾ, ਇਹ ਉਹਨਾਂ ਵਾਸਤੇ ਸੁਖਾਲਾ।
ਜੀ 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 ਜੀ
ਦੂਜੀ ਕਰਕੇ ਇਹ ਆ, ਮੰਨ ਲਓ ਕਿਸੇ ਦਾ ਵਰਕ ਪਰਮਿਟ ਖਤਮ ਹੋ ਗਿਆ ਪਰ ਉਹਦਾ ਲਾਇਸੈਂਸ ਹੈਗਾ, ਪੁਲਿਸ ਵਾਲਾ ਤੁਹਾਨੂੰ ਵਰਕ ਪਰਮਿਟ ਪੁੱਛ ਨਹੀਂ ਸਕਦਾ।
ਹੂੰ
ਤੁਸੀਂ ਲਾਇਸੈਂਸ ਦਿੰਦੇ, ਉਹ ਆਪਣਾ ਕੰਮ ਕਰਦਾ।
ਜੀ
ਜੇ ਕਿਸੇ ਨੇ ਸਪੀਡਿੰਗ ਕੀਤੀ, ਉਹ ਕਹਿੰਦਾ ਓਕੇ ਤੂੰ ਸਪੀਡਿੰਗ ਕੀਤੀ ਹੈ, ਤੈਨੂੰ ਸਪੀਡਿੰਗ ਦੀ ਟਿਕਟ, ਤੂੰ ਰੈੱਡ ਲਾਈਟ ਜੰਪ ਕੀਤੀ ਤੈਨੂੰ ਰੈੱਡ, ਉਹ ਤੋਰ ਦਿੰਦਾ।
ਜੀ।
ਇਸ ਕਰਕੇ ਸਾਨੂੰ ਸੌਖਾ ਲੱਗਦਾ। ਪਰ ਜਦੋਂ ਉਹ ਤੁਹਾਨੂੰ ਤੋਰ ਦਿੰਦਾ, ਉਹਨੇ ਸਾਡਾ ਲਾਇਸੈਂਸ ਲਿਆ, ਆਨਲਾਈਨ ਚੜਾਇਆ, ਉਹਦੇ ਕੋਲ ਰੈਕਡ ਹੈ ਵੀ ਅਸੀਂ ਕੌਣ ਆ।
ਹੂੰ ਹੂੰ
ਕਿਸੇ ਬੰਦੇ ਨੂੰ ਟਿਕਟ ਮਿਲੀ, ਬਾਅਦ ਵਿੱਚ ਮੰਨ ਲਓ ਉਹਦਾ ਕੋਈ ਪੇਪਰ ਵਰਕ ਨਾਲ ਛੇੜਛਾੜ ਹੋ ਗਈ ਜਾਂ ਖਰਾਬ ਹੋ ਗਿਆ, ਇੱਕ ਵਾਰੀ ਉਹਨੂੰ ਫੜਿਆ ਜਾਂ ਇੱਕ ਵਾਰੀ ਉਹਨੂੰ ਪੁਲਿਸ ਵਾਲੇ ਨੇ ਰੋਕਿਆ, ਉਹਦਾ ਲਾਇਸੈਂਸ ਲਿਆ, ਉਹਦਾ ਰੈਕਡ ਹੈ।
ਜੀ ਹੂੰ ਪਰ ਜਗਦੀਸ਼ ਸਿੰਘ ਜੀ, ਤੁਹਾਨੂੰ ਲੱਗਦਾ ਕਿ ਟਰੰਪ ਐਡਮਿਨਿਸਟ੍ਰੇਸ਼ਨ ਜਿਹੜੀ ਆ, ਪੁਲਿਸ ਤੋਂ ਜਿਹੜਾ ਡਾਟਾ ਵਾ, ਪੁਲਿਸ ਤੋਂ ਜਿਹੜਾ ਸਾਰਾ ਡਾਟਾ ਪਿਆ ਵਾ, ਲਾਇਸੈਂਸ ਸਕੈਨ ਕਰਨ ਤੋਂ ਬਾਅਦ ਉਹਦੇ ਕੋਲ ਸਾਰਾ ਰੈਕੋਰਡ ਆ ਜਾਂਦਾ ਕਿ ਲਾਇਸੈਂਸ ਇਸ਼ੂ ਕਦੋਂ ਹੋਇਆ, ਐਕਸਪਾਇਰ ਕਦੋਂ ਹੋ ਰਿਹਾ, ਕਿੰਨੀਆਂ ਟਿਕਟਸ ਪਹਿਲਾਂ ਮਿਲ ਚੁੱਕੀਆਂ ਨੇ, ਕੋਈ ਵਾਇਲੇਸ਼ਨ।
ਬਿਲਕੁਲ
ਕੀ ਅਗਰ ਇਮੀਗ੍ਰੇਸ਼ਨ ਸਿਸਟਮ ਆਈਡੀ ਦੇ ਨਾਲ ਮਰਜ ਕਰ ਦਿੱਤਾ ਜਾਵੇ ਤੇ ਕੀ ਲਾਇਸੈਂਸ ਦੇ ਥਰੂ ਇਮੀਗ੍ਰੇਸ਼ਨ ਸਟੇਟਸ ਦਾ ਵੀ ਪਤਾ ਕੀਤਾ ਜਾ ਸਕਦਾ? ਕੀ ਕੱਲ ਨੂੰ ਇੱਕ ਆਮ ਜਿਹੜੇ ਟਰੱਕ ਚਲਾ ਰਹੇ ਨੇ ਸਾਡੇ ਵੀਰ ਭਰਾ, ਕਈਆਂ ਦੇ ਵਰਕ ਪਰਮਿਟ ਐਕਸਪਾਇਰ ਵੀ ਹੋਏ ਹੁੰਦੇ ਕਿਉਂਕਿ ਨਵੇਂ ਵਰਕ ਪਰਮਿਟ ਆਉਣ ਲੱਗਿਆ ਨੂੰ ਵੀ ਸਾਲ ਸਾਲ ਡੇਢ ਡੇਢ ਸਾਲ ਲੱਗ ਰਿਹਾ ਵਾ, ਕਿੰਨੇ ਕੁ ਰਿਸਕ ਫੈਕਟਰ ਦੇ ਵਿੱਚ ਆ ਸਕਦੇ ਨੇ?
ਸਾਲ ਲੱਗ ਜਾਂਦਾ। ਬਿਲਕੁਲ ਬਿਲਕੁਲ। ਦੇਖੋ ਜੀ, ਜਿਹਦਾ ਵਰਕ ਪਰਮਿਟ ਐਕਸਪਾਇਰ ਹੋਇਆ, ਉਹਨੇ ਆਪਣਾ ਅਪਲਾਈ ਕੀਤਾ, ਉਹਦੇ ਵਾਸਤੇ ਤਾਂ ਕੋਈ ਰਿਸਕ ਨਹੀਂ, ਉਹ ਤਾਂ ਆਪਣੇ ਕੰਮ ਨਾਲ ਕੰਮ ਰੱਖੇ।
ਹਾਂਜੀ ਜੀ ਜੀ।
ਤੁਸੀਂ ਸੋਚ ਤੁਸੀਂ ਸੁਣਿਆ ਵੀ ਹੋਊਗਾ ਜਾਂ ਤੁਸੀਂ ਟਰੱਕਾਂ ਵਾਲਿਆਂ ਕੋਲੋਂ ਜਾਣਦੇ ਵੀ ਹੋਵੋਗੇ ਵੀ ਜਿਹੜੇ ਜਦੋਂ ਵਰਕ ਪਰਮਿਟ ਐਕਸਪਾਇਰ ਹੋ ਜਾਂਦਾ ਨਾ, ਉਹ ਆਈ ਟੈਨ ਤੇ ਨਹੀਂ ਜਾਂਦਾ, ਕਿਉਂਕਿ ਉਹ ਲਾਇਸੈਂਸ ਵੇਖਦੇ ਨਹੀਂ, ਉਹ ਵੇਖਦੇ ਵਰਕ ਪਰਮਿਟ ਆ।
ਹਾਂਜੀ ਜੀ ਵੇਖਦੇ ਵਰਕ ਪਰਮਿਟ।
ਠੀਕ ਹੈ ਨਾ? ਇਹੀ ਚੀਜ਼ ਆ, ਜੇ ਤੁਹਾਡੇ ਕੋਲ ਲਾਇਸੈਂਸ ਅਥਾਰਟੀ ਹੈ ਕੰਮ ਕਰ ਚਲਾਉਣ ਦੀ, ਤੁਸੀਂ ਕਿੱਦਾਂ ਆਈ ਟੈਨ ਵਾਲੇ ਤੁਹਾਨੂੰ ਕਿੱਦਾਂ, ਉਹ ਵੀ ਯੂ ਐਸ ਏ 'ਚ ਹੀ ਪੈਂਦਾ, ਉਹ ਤੁਹਾਨੂੰ ਕਿੱਦਾਂ ਕਹਿੰਦੇ ਆ ਵੀ ਨਹੀਂ ਲਾਇਸੈਂਸ ਨਹੀਂ ਵਰਕ ਪਰਮਿਟ, ਉਹ ਅਸੀਂ ਕਿੱਦਾਂ ਮੰਨ ਲੈਂਦੇ ਆ?
ਹੂੰ ਹਾਂਜੀ ਜੀ ਜੀ ਜੀ।
ਉਹ ਇਸੇ ਕਰਕੇ ਮੰਨ ਲੈਂਦੇ ਵੀ ਰੂਲ ਤਾਂ ਕੋਈ ਹੈਗਾ ਨਾ, ਸਾਨੂੰ ਢਿੱਲ ਮਿਲੀ ਹੋਈ ਆ ਵੱਖਰੀ ਗੱਲ ਆ, ਪਰ ਰੂਲ ਤੇ ਹੈਗਾ ਨਾ।
ਹਾਂਜੀ। ਜੀ। ਨਹੀਂ, ਮੈਂ ਇੱਥੇ ਜਗਦੀਪ ਸਿੰਘ ਜੀ ਤੁਹਾਨੂੰ ਮਾੜਾ ਜਿਹਾ ਇੱਕ ਵਾਰੀ ਰੋਕਣਾ ਚਾਹਾਂਗਾ। ਮੈਂ ਮਾਫੀ ਚਾਹੁੰਦਾ ਕਿ ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਣਾ ਚਾਹਾਂਗਾ ਕਿ ਇਹ ਜਿੰਨੀ ਵੀ ਜਾਣਕਾਰੀ ਹੈ ਨਾ ਤੁਸੀਂ, ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਵੀਰ ਵਰਕ ਪਰਮਿਟ ਤੇ ਨੇ ਜਾਂ ਜਿਨ੍ਹਾਂ ਦੇ ਸਟੇਟਸ ਪੈਂਡਿੰਗ ਨੇ ਹਨਾ, ਉਹ ਆਪਣੇ ਅਟਰਨੀਜ਼, ਆਪਣੇ ਵਕੀਲਾਂ ਦੇ ਨਾਲ ਆਪਣੀ ਸਲਾਹ ਮਸ਼ਵਰਾ ਜ਼ਰੂਰ ਕਰਨ ਆਪਣੇ ਆਪਣੇ ਕੇਸਾਂ ਨੂੰ ਲੈ ਕੇ ਕਿ ਉਹਨਾਂ ਨੇ ਅਗਲੇ ਆਉਣ ਵਾਲੇ ਚਾਰ ਸਾਲ ਜਿਹੜੇ ਆ ਉਹ ਇਸ ਦੇਸ਼ ਦੇ ਵਿੱਚ ਕਿਵੇਂ ਵਿਚਰਨਾ, ਕਿਸੇ ਤਰੀਕੇ ਦੀ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਕਿਸੇ ਤਰੀਕੇ ਦਾ ਕੋਈ ਪ੍ਰੋਬਲਮ ਨਾ ਆਵੇ।
ਬਿਲਕੁਲ ਬਿਲਕੁਲ
ਕਿਉਂਕਿ ਵੇਖੋ ਰੌਲਾ ਪਏਗਾ। ਹੁਣ ਜੇ ਯੁੱਗ ਮੀਡੀਆ ਦਾ, ਸੋਸ਼ਲ ਮੀਡੀਆ ਦਾ ਯੁੱਗ ਆ, ਮੈਂ ਪਿਛਲੇ ਐਪੀਸੋਡ ਦੇ ਵਿੱਚ ਵੀ ਇਹ ਜ਼ਿਕਰ ਕੀਤਾ ਸੀ ਕਿ ਓਬਾਮਾ ਐਡਮਿਨਿਸਟ੍ਰੇਸ਼ਨ ਨੇ ਪੰਜਾਹ ਲੱਖ ਬੰਦਾ ਡਿਪੋਰਟ ਕੀਤਾ ਸੀ ਅਮਰੀਕਾ ਦੇ ਵਿੱਚੋਂ।
ਬਿਲਕੁਲ।
ਪੰਜਾਹ ਲੱਖ ਨੰਬਰ ਕੋਈ ਛੋਟਾ ਨਹੀਂ ਹੈਗਾ, ਜਿਹਦੇ ਕੰਪੈਰੀਟਿਵਲੀ ਟਰੰਪ ਨੇ ਹੁਣ ਤੱਕ ਪੰਦਰਾਂ ਲੱਖ ਡਿਪੋਰਟ ਕੀਤਾ ਵਾ ਤੇ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਚੌਵੀ ਤੱਕ ਇੱਕ ਪੁਆਇੰਟ ਚਾਰ ਮਿਲੀਅਨ ਦੇ ਅਰਾਊਂਡ ਬੰਦਾ ਡਿਪੋਰਟ ਕੀਤਾ, ਚੌਦਾਂ ਲੱਖ ਦੇ ਅਰਾਊਂਡ।
ਬਿਲਕੁਲ। ਹਾਂਜੀ, ਚੌਦਾਂ ਕੁ ਲੱਖ। ਹਾਂ ਹਾਂਜੀ ਹਾਂਜੀ
ਹੁਣ ਫਰਕ ਇਹ ਆ ਜਾਂਦਾ ਜਗਦੀਪ ਸਿੰਘ ਜੀ ਕਿ ਸੰਨ ਦੋ ਹਜ਼ਾਰ ਦਸ ਤੋਂ ਲੈ ਕੇ ਤੇ ਜਦੋਂ ਦੋ ਹਜ਼ਾਰ ਅੱਠ ਤੋਂ ਲੈ ਕੇ ਜੇ ਗੱਲ ਕਰੀਏ ਤੇ ਸੋਲਾਂ ਤੱਕ ਟਰੰਪ ਐਡਮਿਨਿ ਸੌਰੀ ਓਬਾਮਾ ਐਡਮਿਨਿਸਟ੍ਰੇਸ਼ਨ ਰਹੀ ਆ।
ਜੀ।
ਹੁਣ ਉਸ ਟਾਈਮ ਜਿਹੜਾ ਸੋਸ਼ਲ ਮੀਡੀਆ ਨਾ ਨਵਾਂ ਨਵਾਂ ਹੋਂਦ 'ਚ ਆਉਣਾ ਸ਼ੁਰੂ ਹੋਇਆ ਤੇ ਉਹਦੀ ਜਿਹੜੀ ਐਕਸੈਸਿਬਿਲਿਟੀ ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਵੱਡੀ ਹਾਂ ਤਾਦਾਦ ਦੇ ਵਿੱਚ ਨਹੀਂ ਸੀ ਤੇ ਆਮ ਲੋਕ ਜਿਹੜੇ ਵੀ ਸੋਸ਼ਲ ਮੀਡੀਆ ਦੇ ਉੱਪਰ ਇੰਨਾ ਜ਼ਿਆਦਾ ਨਹੀਂ ਸੀ ਆ ਰਹੇ ਹਨਾ।
ਬਿਲਕੁਲ। ਨਹੀਂ ਸੀ ਜੀ। ਬਿਲਕੁਲ ਬਿਲਕੁਲ
ਹੁਣ ਜੇ ਵੇਖਿਆ ਜਾਵੇ ਕਿ ਜਿਵੇਂ ਜਿਵੇਂ ਹੁਣ ਉਸ ਟਾਈਮ ਤੇ ਪੰਜਾਹ ਲੱਖ ਬੰਦਾ ਡਿਪੋਰਟ ਕੀਤਾ ਤੇ ਸ਼ਾਇਦ ਕਿਸੇ ਦੇ ਮੈਨੂੰ ਲੱਗਦਾ ਨਹੀਂ ਕਿ ਕੰਨ ਤੇ ਜੂੰ ਵੀ ਸਰਕੀ ਹੋਵੇ, ਪਹੁੰਚੀ ਨਹੀਂ ਉਨੀ ਖਬਰ, ਪਹੁੰਚ ਨਹੀਂ ਪਾਈ ਕਿ ਅੰਡਰਗਰਾਉਂਡ ਹੀ ਕੰਮ ਇੰਨਾ ਜ਼ਿਆਦਾ ਹੋ ਗਿਆ।
ਜੀ, ਕਿਉਂਕਿ ਪਤਾ ਪਹੁੰਚੀ ਨਹੀਂ ਨਾ ਲੋਕਾਂ ਤੱਕ। ਹਾਂ ਹਾਂ ਹਾਂਜੀ ਹਾਂ ਹਾਂਜੀ।
ਹਾਲਾਂਕਿ ਉਹ ਡੈਮੋਕਰੇਟਸ ਪਾਰਟੀ ਸੀ।
ਬਿਲਕੁਲ।
ਹੁਣ ਜੇ ਗੱਲ ਕਰੀਏ ਰਿਪਬਲਿਕਨ ਪਾਰਟੀ ਦੇ ਵਿੱਚ, ਜੇ ਟਰੰਪ ਨੇ ਇੱਕ ਪੁਆਇੰਟ ਪੰਜ ਮਿਲੀਅਨ ਬੰਦਾ ਡਿਪੋਰਟ ਕੀਤਾ ਸੀ ਆਪਣੀ ਪਹਿਲੀ ਟਰਮ ਦੇ ਦੌਰਾਨ, ਉਹਦੇ ਉੱਪਰ ਹੀ ਸਾਰੀ ਦੁਨੀਆ ਦੇ ਵਿੱਚ ਇਸ ਕਦਰ ਲਾਲਾ ਲਾਲਾ ਮੱਚ ਗਈ ਸੀ ਕਿ ਹਾਹਾਕਾਰ ਮੱਚ ਗਈ ਸੀ ਅਮਰੀਕਾ ਦੀਆਂ ਸੜਕਾਂ ਦੇ ਉੱਪਰ ਕਿ ਇਹ ਕੈਸਾ ਕਾਲਾ ਦੌਰ ਆ ਗਿਆ।
ਜੀ। ਜੀ।
ਪਰ ਵੇਖਣਾ ਇਹ ਹੋਏਗਾ ਕਿ ਜਗਦੀਪ ਸਿੰਘ ਜੀ ਕਿ ਅਗਲੇ ਚਾਰ ਸਾਲਾਂ ਦੇ ਵਿੱਚ ਜੋ ਟਰੰਪ ਆਪਣੀ ਫੁੱਲ ਪਾਵਰ ਨਾਲ ਇਹ ਚੀਜ਼ ਦੇ ਉੱਪਰ, ਖਾਸ ਕਰਕੇ ਕਿਉਂਕਿ ਚੋਣਾਂ ਦੀ ਜਿੱਤ ਹੀ ਇਹਦੇ ਉੱਪਰ ਹੋਈ ਆ, ਇਹ ਵੇਖਣਾ ਹੋਏਗਾ ਕਿ ਆਉਣ ਵਾਲੇ ਚਾਰ ਸਾਲਾਂ ਦੇ ਵਿੱਚ ਜਿਹੜੀ ਮਾਸ ਡੈਪੋਟੇਸ਼ਨ ਜਿਹਦਾ ਬਾਰ-ਬਾਰ ਬਾਰ-ਬਾਰ ਲਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਉਹ ਕਿਸ ਲੈਵਲ ਤੇ ਹੋਏਗੀ ਤੇ ਸੋਸ਼ਲ ਮੀਡੀਆ ਦੇ ਉੱਪਰ ਇਸ ਚੀਜ਼ ਦਾ ਪ੍ਰਭਾਵ ਜਿਹੜਾ ਕਿਸ ਕਦਰ ਪਏਗਾ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਇਹਦਾ ਜਿਹੜਾ ਡਰ ਹੈ, ਇਹਦਾ ਖੌਫ ਹੈ, ਉਹ ਕਿੰਨਾ ਕੁ ਜ਼ਿਆਦਾ ਵੱਧ ਸਕਦਾ।
ਹੋਈ ਇਹਦੇ ਉੱਪਰ ਬਿਲਕੁਲ ਜੀ ਜ਼ਿਕਰ ਹੋ ਰਿਹਾ। ਪਹਿਲੀ ਗੱਲ ਤਾਂ ਜਿੰਨੇ ਵੀ ਸਾਨੂੰ ਸੁਣ ਰਹੇ ਨੇ ਸਾਡੇ ਵੀਰ ਭਰਾ, ਦੇਖੋ ਜੀ, ਹਰ ਬੰਦਾ ਇੱਥੇ ਆਪਣੇ ਕੁਝ ਸੁਪਨੇ ਤੇ ਫਿਊਚਰ ਨੂੰ ਲੈ ਕੇ ਆਉਂਦਾ, ਠੀਕ ਹੈ ਜੀ।
ਜੀ ਜੀ
ਹਰ ਬੰਦਾ ਚਾਹੁੰਦਾ ਵੀ ਮੈਂ ਕੋਈ ਚੰਗੇ ਬੰਦੇ ਵੱਲ ਵੇਖ ਕੇ ਵੀ ਮੈਂ ਇੱਦਾਂ ਦਾ ਹੋਣਾ ਚਾਹੀਦਾ।
ਜੀ।
ਉਹਨੂੰ ਉੱਦਾਂ ਦਾ ਹੋਣ ਵਾਸਤੇ ਤੁਹਾਨੂੰ ਜਿਹੜਾ ਤੁਹਾਡਾ ਪੇਪਰ ਵਰਕ ਆ ਨਾ, ਮੈਨੂੰ ਪਤਾ ਮੈਂ ਵੀ ਇਸ ਦੌਰ ਚੋਂ ਲੰਘਿਆ, ਕਿਤੇ ਨਾ ਕਿਤੇ ਮੇਰੇ ਰਿਸ਼ਤੇਦਾਰੀ ਦੌਰ ਚੋਂ ਸਾਰਾ ਚੋਂ ਲੰਘਿਆ। ਉਸ ਪੇਪਰ ਵਰਕ ਨੂੰ ਸਾਂਭਣ ਵਾਸਤੇ ਤੇ ਬਣਾਉਣ ਵਾਸਤੇ ਸਾਨੂੰ ਆਲੇ ਦੁਆਲੋਂ ਬੜੀਆਂ ਸਲਾਹਾਂ ਮਿਲਦੀਆਂ। ਉਹ ਸਲਾਹ ਤੁਸੀਂ ਸੈਕੰਡਰੀ ਰੱਖਣੀ ਆ।
ਤੁਸੀਂ ਆਪਣੇ ਅਟਰਨੀ ਨੂੰ ਕੋਲ ਜਾਓ, ਕੋਈ ਡਰਨ ਵਾਲੀ ਗੱਲ ਨਹੀਂ ਗੀ। ਡਰਨ ਵਾਲੀ ਉਹਨਾਂ ਵਾਸਤੇ ਗੱਲ ਆ ਜਿਨ੍ਹਾਂ ਨੇ ਕਹਿ ਲਓ ਵੀ ਆਏ ਇੱਥੇ ਆ ਕੇ ਤੇ ਉਹਨਾਂ ਨੇ ਸੋਚ ਲਿਆ ਵੀ ਬਸ ਅਸੀਂ ਜੀ ਅਮਰੀਕਾ ਪਹੁੰਚ ਗਏ ਆ। ਉਹਨਾਂ ਵਾਸਤੇ ਡਰਨ ਵਾਲੀ ਗੱਲ ਆ। ਉਹਨਾਂ ਨੇ ਕੀਤਾ ਹੀ ਕੋਈ ਨਹੀਂ, ਕੋਈ ਪੇਪਰ ਨਹੀਂ ਬਣਾਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਕੋਈ ਕਹਿ ਲਓ ਵੀ ਉਹਨਾਂ ਨੇ ਇਹ ਸੋਚਿਆ ਵੀ ਹੁਣ ਅਸੀਂ ਅਮਰੀਕਾ ਆ ਗਏ ਆ ਤੇ ਬਸ ਅਸੀਂ ਇੱਥੇ ਹੀ ਰਹਿਣਾ।
ਜੀ ਬਿਲਕੁਲ।
ਪਹਿਲੇ ਪੰਜ ਸਾਲ ਤੋਂ ਸੱਤ ਸਾਲ ਬੰਦੇ ਦੇ ਪੇਪਰ ਬਣਾਉਂਦਿਆਂ 'ਚ ਲੰਘ ਜਾਂਦੇ ਨੇ।
ਜੀ।
ਜਿਨ੍ਹਾਂ ਨੇ ਪੰਜ ਸੱਤ ਸਾਲ ਇਸ ਕੜੀ ਨੂੰ ਲਗਾਤਾਰ ਜਾਰੀ ਰੱਖਿਆ, ਉਹ ਪੇਪਰਾਂ ਦੇ ਵਿੱਚ ਅਪਡੇਟ ਨੇ, ਉਹਨਾਂ ਵਾਸਤੇ ਕੋਈ ਵੀ ਖਤਰੇ ਦੀ ਗੱਲ ਨਹੀਂ, ਕਿਉਂਕਿ ਭਾਵੇਂ ਉਹ ਅੰਗੂਠਾ ਰਖਾਉਣ ਤੇ ਭਾਵੇਂ ਤੁਹਾਡੀਆਂ ਉਂਗਲਾਂ ਰਖਾਉਣ, ਕਿਉਂਕਿ ਤੁਹਾਡਾ ਨਾਮ ਬੋਲਣਾ ਐਕਟਿਵ
ਹੂੰ ਇਹ ਗੱਲ ਸਹੀ ਹੈ। ਵੈਸੇ ਜ਼ਿਆਦਾਤਰ ਦੇਖਿਆ ਜਾਵੇ ਕਿ ਜਿਵੇਂ ਉਹਨਾਂ ਨੇ ਅਸੀਂ ਪਿਛਲੇ ਐਪੀਸੋਡ 'ਚ ਵੀ ਜ਼ਿਕਰ ਕੀਤਾ ਸੀ ਕਿ ਤਕਰੀਬਨ ਇੱਕ ਪੁਆਇੰਟ ਚਾਰ ਮਿਲੀਅਨ ਦੇ ਅਰਾਊਂਡ ਉਹ ਲੋਕ ਨੇ ਜਿਨ੍ਹਾਂ ਨੂੰ ਡੈਪੋਟੇਸ਼ਨ ਆਰਡਰਸ ਆ ਚੁੱਕੇ ਨੇ ਕਿ ਬਈ ਇਹਨਾਂ ਦੀਆਂ ਅਪੀਲ ਵੀ ਖਤਮ ਹੋ ਚੁੱਕੀਆਂ ਨੇ, ਉਹਨਾਂ ਨੂੰ ਅਸੀਂ ਡਿਪੋਰਟ ਕਰਾਂਗੇ।
ਆ ਚੁੱਕੇ ਜੀ।
ਫਿਰ ਦੂਜੇ ਨੰਬਰ ਤੇ ਉਹ ਕੈਟਾਗਰੀ ਆ ਰਹੀ ਹੈ ਕਿ ਜਿਨ੍ਹਾਂ ਨੂੰ ਜਿਹੜੇ ਇਲੀਗਲੀ ਐਂਟਰ ਕੀਤੇ ਸੀ ਡੈਪੋਟੇਸ਼ਨ ਲੱਗਣ ਤੋਂ ਬਾਅਦ ਬਾਅਦ ਵੀ ਫਿਰ ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ।
ਬਾਵਜੂਦ ਹਾਂਜੀ ਹਾਂਜੀ
ਤੀਜੀ ਕੈਟਾਗਰੀ ਆ ਰਹੀ ਹੈ ਜੀ ਜਿਹੜੇ ਕ੍ਰਿਮੀਨਲ, ਜਿਨ੍ਹਾਂ ਦੇ ਕੇਸ ਆ ਰਿਹਾ, ਜਿਨ੍ਹਾਂ ਦੇ ਕ੍ਰਿਮੀਨਲ ਰੈਕੋਰਡ ਪੈ ਗਿਆ, ਕੋਈ ਉਹਨਾਂ ਦੀ ਹਿਸਟਰੀ ਆ ਕ੍ਰਾਈਮ ਦੇ ਰਿਲੇਟਡ, ਫਿਰ ਉਹਨਾਂ ਦੇ ਉੱਪਰ ਵੀ ਡੈਪੋਟੇਸ਼ਨ ਦਾ ਖਤਰਾ ਜਿਹੜਾ ਵਾ ਮੰਡਰਾ ਰਿਹਾ ਵਾ।
ਕ੍ਰਿਮੀਨਲ ਰੈਕੋਰਡ। ਹੂੰ ਜੀ ਜੀ ਬਿਲਕੁਲ ਬਿਲਕੁਲ
ਤੇ ਬੜੇ ਪ੍ਰੋਸੈਸ ਨੇ, ਕਈ ਕਹਿਣ ਵਾਲੇ ਡੀਨੈਚਰਲਾਈਜ਼ ਵੀ ਕਰ ਦਵਾਂਗੇ। ਮੈਂ ਡੀਨੈਚਰਲਾਈਜ਼ ਮਤਲਬ ਜਿਹੜੇ ਸਿਟੀਜ਼ਨ ਹੋ ਚੁੱਕੇ ਨੇ ਇਸ ਦੇਸ਼ ਦੇ ਵਿੱਚ ਆ ਕੇ। ਵੇਖੋ, ਦੋ ਤਰ੍ਹਾਂ ਦੇ ਨਾਲ ਸਿਟੀਜ਼ਨਸ਼ਿਪ ਆ, ਇੱਕ ਬਾਈ ਬਰਥ ਆ ਤੇ ਇੱਕ ਹੁੰਦੀ ਹੈ ਜੀ ਤੁਸੀਂ ਇੱਥੇ ਆ ਕੇ ਇੱਕ ਗ੍ਰੀਨ ਕਾਰਡ ਦੇ ਥਰੂ, ਪ੍ਰੋਸੈਸ ਦੇ ਥਰੂ ਤੁਸੀਂ ਸਿਟੀਜ਼ਨ ਹੁੰਦੇ ਹੋ।
ਰਿਕੁਐਸਟ ਕਰਦੇ ਆ। ਹਾਂਜੀ,
ਇੱਥੋਂ ਤੱਕ ਗੱਲਾਂ ਕਈ ਉਡਾਉਣ ਨੂੰ ਉੱਡੀਆਂ ਜਾ ਰਹੀਆਂ ਨੇ ਕਿ ਡੀਨੈਚਰਲਾਈਜ਼ ਕਰਾਂਗੇ। ਹਾਲਾਂਕਿ ਡੀਨੈਚਰਲਾਈਜ਼ ਕਰਨ ਦਾ ਇੱਕ ਪ੍ਰੋਸੈਸ ਆ ਜਿਹੜਾ ਕਈ ਸਾਲਾਂ ਦਾ ਪ੍ਰੋਸੈਸ ਆ, ਕਾਫੀ ਕਾਸਟ ਹੈ। ਸੋ ਸਰਕਾਰ ਦੇ ਇੰਨੇ ਬਜਟ ਵੀ ਨਹੀਂ ਹੋ ਸਕਦੇ ਕਿ ਉਹ ਇੱਕ ਇੱਕ ਸਿਟੀਜ਼ਨ ਫੜ ਕੇ ਡੀਨੈਚਰਲਾਈਜ਼ ਕਰਨ। ਹਾਲਾਂਕਿ ਜਿਹੜਾ ਪਹਿਲੇ ਨੰਬਰ ਤੇ ਜਿਹੜੇ ਆ ਰਹੇ ਨੇ, ਪਹਿਲਾਂ ਉਹਨਾਂ ਨੂੰ ਤਾਂ ਫੜ ਲਓ।
ਮੈਂ ਇਹੀ ਤੁਹਾਨੂੰ ਦੱਸਣ ਡਿਆ ਵੀ ਜਿਹੜਾ ਸਿਟੀਜ਼ਨ ਵਾਲਾ ਨਾ, ਇਹ ਅਜੇ ਉਹਨਾਂ ਨੇ ਇੱਕ ਗੱਲ ਦੇ ਨਾਲ ਗੱਲ ਕੀਤੀ ਆ, ਹੋ ਸਕਦਾ ਅਗਲੀਆਂ ਪੰਜ ਸੱਤ ਸਰਕਾਰਾਂ 'ਚ ਉਹ ਐਕਟਿਵ ਹੋ ਜਾਵੇ, ਮੈਂ ਇਹ ਨਹੀਂ ਕਹਿੰਦਾ, ਪਰ ਅਜੇ ਵੇਖੋ ਫੇਰ ਉਹੀ ਗੱਲ ਆ, ਜੇ ਉਹ ਇਸ ਕੰਮ ਪੈ ਗਏ ਜਿਹੜੇ
ਜੀ ਜੀ ਹਾਂਜੀ ਹਾਂਜੀ। ਪਰ ਜਗਦੀਪ ਸਿੰਘ ਜੀ, ਮੈਂ ਇੱਥੇ ਇੱਕ ਚੀਜ਼ ਪੁੱਛਣਾ ਚਾਹੁੰਦਾ, ਅ ਬਿਆਨਬਾਜ਼ੀ ਬੜੀ ਹੋ ਰਹੀ ਹੈ ਟਰੰਪ ਦੀ ਸੀਟ ਸਾਂਭਣ ਤੋਂ ਪਹਿਲਾਂ।
ਬਿਲਕੁਲ।
ਜਿਹੜੀ ਬਿਆਨਬਾਜ਼ੀ ਆ ਨਾ, ਬਿਆਨਬਾਜ਼ੀ ਦੀ ਜਿਹੜੀ ਜੰਗ ਆ ਉਹ ਪਹਿਲਾਂ ਹੀ ਚੱਲ ਪਈ ਹੋਈ ਆ।
ਬਿਲਕੁਲ
ਅ ਵੇਖੋ, ਇੱਕ ਗੱਲ ਕਰਨੀ ਮਾਸ ਡੈਪੋਟੇਸ਼ਨ ਦੀ, ਉਹ ਵੀ ਟਰੰਪ ਸਾਹਿਬ ਵੱਲੋਂ ਆ ਰਹੀ ਆ। ਫਿਰ ਗੱਲ ਕਰ ਦੇਣੀ ਜੀ ਕੈਨੇਡਾ ਨੂੰ ਕਹਿ ਦੇਣਾ ਤੂੰ ਸਾਡੀ ਇਕਵੰਜਵੀਂ ਸਟੇਟ ਬਣ ਜਾ, ਤੇ ਟਰੂਡੋ ਨੂੰ ਕਹਿ ਦੇਣਾ ਤੂੰ ਸਾਡਾ ਗਵਰਨਰ ਬਣ ਜਾ, ਡੈਨਮਾਰਕ ਨੂੰ ਕਹਿਣਾ ਤੁਸੀਂ ਸਾਨੂੰ ਗ੍ਰੀਨਲੈਂਡ ਵੇਚ ਦਿਓ।
ਹਾਂ ਪੰਜਾ ਬਿਲਕੁਲ ਬਿਲਕੁਲ।
ਹੁਣ ਇਹ ਗੱਲਾਂ ਦਾ ਕੜਾਹ ਜਿਹਾ ਨਹੀਂ ਬਣਦਾ ਨਜ਼ਰ ਆ ਰਿਹਾ ਕਿ ਇਹਦੇ ਚੋਂ ਸੱਚ ਹੈ ਕਿ ਤੇ ਝੂਠ ਹੈ ਕੀ?
ਵੇਖੋ ਜੀ, ਪਹਿਲੀ ਗੱਲ ਤੇ ਇਹ ਆ ਵੀ ਜਿਸ ਵਜ੍ਹਾ ਕਰਕੇ ਉਹ ਹੋਂਦ ਵਿੱਚ ਆਇਆ, ਉਹ ਇਹੀ ਹੋਂਦ ਆ, ਲੋਕਾਂ ਨੇ ਉਹਨੂੰ ਵੋਟਾਂ ਤਾਂ ਪਾਈਆਂ ਕਿ ਜਿਹੜੀ ਬਾਹਰਲੀ ਕਮਿਊਨਿਟੀ ਆ ਉਹਨਾਂ ਨੂੰ ਬਿਨਾਂ ਪੇਪਰਾਂ ਤੋਂ ਰਹਿ ਰਹੇ ਉਹਨੂੰ ਡਿਪੋਰਟ ਕਰੋ।
ਜੀ ਜੀ
ਅਸਲ ਦੇ ਵਿੱਚ ਆਪਾਂ ਜਿੱਦਾਂ ਮਰਜ਼ੀ, ਮੈਂ ਇਹਦੇ ਵਿੱਚ ਇਹ ਨਹੀਂ ਕਹਿ ਰਿਹਾ ਵੀ ਕੋਈ ਸਾਨੂੰ ਮਾੜਾ ਸਮਝਦਾ, ਕੋਈ ਚੰਗਾ ਸਮਝਦਾ। ਉਹ ਇਹ ਸਮਝਦੇ ਨੇ, ਕਈ ਲੋਕ ਇਹ ਸਮਝਦੇ ਨੇ ਵੀ ਇਹ ਰੂਲ ਨਹੀਂ ਮੰਨਦੇ।
ਹੂੰ।
ਰੂਲ ਮੰਨਣ ਦਾ ਮਤਲਬ ਇਹ ਆ ਵੀ ਜੇ ਤੁਹਾਡੇ ਕੋਲ ਪੇਪਰ ਵਰਕ ਆ, ਤੁਸੀਂ ਆਪਣਾ ਕੰਮ ਕਰ ਰਹੇ ਜੇ, ਤੁਸੀਂ ਰੂਲ ਮੰਨ ਰਹੇ ਜੇ।
ਹੂੰ।
ਕ੍ਰਿਮੀਨਲ ਰੈਕੋਰਡ ਦਾ ਮਤਲਬ ਇਹ ਆ, ਕਈ ਲੋਕਾਂ ਨੇ ਤਾਂ ਕਿਹਾ ਲੈ ਤੈਨੂੰ ਸਪੀਡਿੰਗ ਦੀ ਟਿਕਟ ਮਿਲੀ, ਉਹ ਤੂੰ ਨਹੀਂ। ਕ੍ਰਿਮੀਨਲ ਰੈਕੋਰਡ ਇਹ ਨਹੀਂਗਾ। ਕ੍ਰਿਮੀਨਲ ਰੈਕੋਰਡ ਇਹ ਆ ਜਦੋਂ ਤੁਹਾਨੂੰ ਕੋਈ ਪੁਲਿਸ ਵੱਲੋਂ ਕੋਈ ਪ੍ਰੂਫ ਮਿਲਦਾ ਜਾਂ ਕੋਈ ਪੇਪਰ ਮਿਲਦਾ ਜਾਂ ਤੁਹਾਡੇ ਤੇ ਕੋਈ ਐਫ ਆਈ ਆਰ ਇਦਾਂ ਦੀ ਹੁੰਦੀ ਆ, ਉਹਦੇ 'ਚ ਸ਼ੋਅ ਕੀਤਾ ਜਾਂਦਾ ਵੀ ਤੁਸੀਂ ਕੋਈ ਕ੍ਰਾਈਮ ਕੀਤਾ।
ਹੂੰ।
ਈਵਨ ਤੁਸੀਂ ਸ਼ਾਇਦ ਸੁਣਿਆ ਹੋਊਗਾ ਕਿਸੇ ਵੇਲੇ ਲੌਗ ਬੁੱਕ ਦੀ ਟਿਕਟ ਵੀ ਕ੍ਰਿਮੀਨਲ ਰੈਕੋਰਡ ਨਾਲ ਜੋੜ ਦਿੱਤੀ ਜਾਂਦੀ ਸੀ, ਲੇਕਿਨ ਉਹ ਕ੍ਰਿਮੀਨਲ ਰੈਕੋਰਡ ਤੁਹਾਡੀ ਡਿਊਟੀ ਦਾ ਕ੍ਰਿਮੀਨਲ ਰੈਕੋਰਡ ਆ, ਉਹਨੂੰ ਤੁਸੀਂ ਉਸ ਰੈੱਡ ਵਰਦੀ 'ਚ ਨਹੀਂ ਲੈ ਕੇ ਜਾ ਸਕਦੇ।
ਜੀ। ਹੂੰ ਹੂੰ। ਅੱਛਾ ਜੀ।
ਹਾਂਜੀ, ਪਰ ਜਦੋਂ ਤੁਹਾਨੂੰ ਕਿਸੇ ਨੇ ਕਹਿ ਦਿੱਤਾ ਨਾ, ਜਾਂ ਪੁਲਿਸ ਵਾਲੇ ਨੇ ਜਾਂ ਤੁਹਾਡੇ ਸਟੇਟਸ ਨੇ ਕ੍ਰਿਮੀਨਲ ਰੈੱਡ ਫਲੈਗ ਆ ਗਿਆ ਨਾ, ਉਹਨੂੰ ਤੁਸੀਂ ਕ੍ਰਿਮੀਨਲ ਰੈਕੋਰਡ ਮੰਨਣਾ ਵਾ, ਉਹਦਾ ਤੁਸੀਂ ਸੌਰਟ ਆਊਟ ਕਰ ਸਕਦੇ ਜੀ।
ਜੀ। ਅੱਛਾ ਜੀ।
ਇਹ ਨਹੀਂ ਵੀ ਉਹਦਾ ਸੌਰਟ ਆਊਟ ਹੈ ਨਹੀਂ। ਤੁਹਾਨੂੰ ਕੋਈ ਗੱਲ ਹੋਈ, ਪਤਾ ਇੱਥੇ ਦੀ ਪੁਲਿਸ ਕੀ ਕਰਦੀ ਹੈ, ਕੋਈ ਗੱਲ ਹੋਈ, ਅਗਲੇ ਨੇ ਬੇਲ ਕਰਾਈ, ਅਗਲੇ ਦਿਨ ਬਾਹਰ ਆ ਗਿਆ।
ਜੀ।
ਜਦੋਂ ਬੰਦਾ ਬਾਹਰ ਦਾ ਬੰਦਾ ਕਹਿੰਦਾ ਓਕੇ ਮੈਂ ਟਰੱਕ ਚਲਾਉਣਾ, ਮੈਂ ਕੰਮ ਕਰ ਲੈਣਾ, ਉਹ ਪੇਪਰ ਵਰਕ ਤੋਂ ਫੇਰ ਸੱਖਣਾ ਰਹਿ ਜਾਂਦਾ।
ਜੀ। ਜੀ।
ਉਹ ਨਹੀਂ ਤੁਸੀਂ ਪਿੱਛਾ ਛੱਡਣਾ।
ਕਿਤੇ ਨਾ ਕਿਤੇ ਲਾਪਰਵਾਹੀ ਜਿਹੜੀ ਆ ਉਹ ਪੇਪਰ ਵਰਕ ਨੂੰ ਲੈ ਕੇ ਜਿਹੜੀ ਆ ਉਹ ਜ਼ਰੂਰ ਹੈਗੀ ਆ ਕਿ ਉਹ ਉਹਦੇ ਤੇ ਆਪਾਂ ਨੂੰ ਬੜੇ ਜ਼ਰੂਰੀ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਇਹ ਚੀਜ਼ਾਂ ਸਾਡੀਆਂ ਬੜੀਆਂ ਟਾਈਮ ਟੂ ਟਾਈਮ।
ਹੈਗੀ ਆ, ਹੈਗੀ ਆ ਬਿਲਕੁਲ। ਇੱਕ ਮੈਂ ਗੱਲ ਹੋਰ ਐਡ ਕਰਨੀ ਚਾਹੁੰਦਾ, ਜਦੋਂ ਬੰਦਾ ਵਰਕ ਪਰਮਿਟ ਤੇ ਇੱਥੇ ਆਉਂਦਾ, ਉਹ ਪਹਿਲਾਂ ਫਿੰਗਰਪ੍ਰਿੰਟ ਕਰਦੇ ਨੇ, ਕੁਛ ਚਿਰ ਬਾਅਦ ਤੁਹਾਨੂੰ ਘਰੇ ਚਿੱਠੀ ਆਉਂਦੀ ਫਿਰ ਫਿੰਗਰਪ੍ਰਿੰਟ ਵਾਸਤੇ।
ਜੀ। ਜੀ। ਹੂੰ।
ਡੇਢ ਕੁ ਸਾਲ ਕੇਸ ਚੱਲਦੇ ਨੂੰ ਹੋ ਜਾਂਦਾ, ਦੋ ਫਿਰ ਫਿੰਗਰਪ੍ਰਿੰਟ ਵਾਸਤੇ ਚਿੱਠੀ ਆਉਂਦੀ।
ਅੱਛਾ ਜੀ।
ਉਹਦੀ ਵਜ੍ਹਾ ਇਹੀ ਆ ਵੀ ਤੁਹਾਨੂੰ ਉਹ ਚੈੱਕ ਕਰੀ ਜਾਂਦੇ ਨੇ, everything okay, everything okay. Case ਤੋਂ ਪਹਿਲਾਂ ਜਿੰਨੇ ਤੁਹਾਡੇ ਫਿੰਗਰਪ੍ਰਿੰਟ ਹੋਏ ਹੁੰਦੇ, ਉਹਨਾਂ ਨੇ ਉਹਨਾਂ ਨੇ ਸਟੈਂਪ ਲਾਈ ਹੁੰਦੀ ਪੇਪਰ ਤੇ, ਉਹ ਨਾਲ ਸਬਮਿਟ ਹੁੰਦੇ ਨੇ ਵੀ ਹਾਂ ਵੀ ਇਹਨੇ ਫਿੰਗਰਪ੍ਰਿੰਟ ਭਰਾਏ ਨੇ।
ਜੀ। ਜੀ। ਜੀ।
ਹੁਣ ਮੰਨ ਲਓ ਕਿਸੇ ਨੂੰ ਚਿੱਠੀ ਆਈ, ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਇੱਕ ਹੋਰ ਵੀ ਆ।
ਹੂੰ।
ਮੰਨ ਲਓ ਮੈਂ ਜਦੋਂ ਆਇਆ ਇੱਥੇ, ਉਦੋਂ ਮੈਂ ਕਿਸੇ ਆਪਣੇ ਯਾਰ ਦੋਸਤ ਰਿਸ਼ਤੇਦਾਰ ਕੋਲ ਰਹਿਣਾ, ਮੈਂ ਐਡਰੈਸ ਉਹ ਦੇ ਦਿੱਤਾ।
ਹੂੰ। ਹੂੰ।
ਉਹ ਤੋਂ ਬਾਅਦ ਮੈਂ ਉੱਥੋਂ ਆਪਣਾ ਬੈਗ ਚੁੱਕਿਆ, ਮੈਂ ਆਪਣੇ ਕਿਸੇ ਫਰੈਂਡ ਕੋਲ ਚਲ ਗਿਆ, ਠੀਕ ਹੈ ਜੀ, ਮੈਂ ਐਡਰੈਸ ਉਹ ਦੇ ਦਿੱਤਾ, ਠੀਕ ਹੈ।
ਜੀ। ਜੀ। ਜੀ।
ਮੁੜ ਕੇ ਮੈਂ ਨਿਊਯਾਰਕ ਚਲ ਗਿਆ, ਫਿਰ ਮੈਂ ਕੈਲੀਫੋਰਨੀਆ ਆ ਗਿਆ।
ਹੂੰ। ਹੂੰ।
ਦੋ ਤਿੰਨ ਵਰੇ ਤੋਂ ਬਾਅਦ ਨਾ ਕੀ ਕਰਦਾ ਬੰਦਾ, ਐਡਰੈਸ ਚੇਂਜ ਕਰਾਉਣ ਨਹੀਂ ਕਰਾਉਂਦਾ। ਫਿਰ ਕਿਸੇ ਵੇਲੇ ਇੱਕ ਇਹੋ ਜਿਹੀ ਚਿੱਠੀ ਆ ਜਾਂਦੀ ਹੈ ਜਿਹੜੀ ਉਹਨੂੰ ਮਿਲਦੀ ਨਹੀਂ, ਉਹਨੂੰ ਲੱਗਦਾ ਇਹ ਮੈਨੂੰ ਨਹੀਂ ਆਈ।
ਹੂੰ।
ਉਹ ਕਸੂਰ ਤੁਹਾਡਾ ਇਹ ਆ ਵੀ ਤੁਸੀਂ ਐਡਰੈਸ ਚੇਂਜ ਨਹੀਂ ਕਰਾਇਆ, ਪਰ ਮਿਸਟੇਕ ਤਾਂ ਉਹੀ ਹੋ ਗਈ। ਉਸ ਚੀਜ਼ ਕਰਕੇ ਉਹ ਤੁਹਾਨੂੰ ਪੇਪਰ ਤੁਹਾਡੇ ਤੱਕ ਪਹੁੰਚਿਆ ਨਹੀਂ, ਤੁਸੀਂ ਫਿੰਗਰਪ੍ਰਿੰਟ ਕਰਾਇਆ ਨਹੀਂ, ਉਹ ਤੁਹਾਡਾ ਪੇਪਰ ਵਰਕ ਪੈਂਡਿੰਗ 'ਚ ਚੱਲ ਗਿਆ।
ਜੀ। ਸੋ ਇਹ ਜਿਹੜੀਆਂ ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਲਾਪਰਵਾਹੀਆਂ ਆਪਾਂ ਨੂੰ ਗੁਰੇਜ਼ ਕਰਨਾ ਪੈਣਾ ਇਹ ਚੀਜ਼ਾਂ ਤੋਂ, ਪਰ ਆਉਣ ਵਾਲਾ ਸਮਾਂ ਜਿਹੜਾ ਵਾ ਉਹ ਅਸੀਂ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਖਾਸ ਕਰਕੇ ਵੀਹ ਜਨਵਰੀ ਤੋਂ ਬਾਅਦ ਇੱਕ ਦੋ ਹਜ਼ਾਰ ਪੱਚੀ ਦੀ ਜਿਹੜੀ ਵੀਹ ਜਨਵਰੀ ਤੋਂ ਬਾਅਦ ਦੀ ਜਿਹੜੀ ਸਵੇਰ ਆ, ਉਹ ਸਵੇਰ ਹੁਣ ਕਿਸ ਰੁੱਖ ਨੂੰ ਜਾਂਦੀ ਆ ਤੇ ਸੜਕਾਂ ਦੇ ਉੱਪਰ ਕਹਿੰਦੇ ਆ ਕਿ ਹਾਹਾਕਾਰ ਮੱਚਣ ਦੀ ਪੂਰੀ ਸੰਭਾਵਨਾ ਹੈ ਕਿ ਜਿਹੜੀ ਮਾਸ ਡੈਪੋਟੇਸ਼ਨ ਆ, ਮਾਸ ਡੈਪੋਟੇਸ਼ਨ ਤੋਂ ਇੱਕ ਚੀਜ਼ ਯਾਦ ਆਉਂਦੀ ਆ ਕਿ ਇੱਕ ਖਿੱਤਾ ਵਾ ਮੈਕਸੀਕਨ ਕਮਿਊਨਿਟੀ ਦੇ ਵਿੱਚ ਬੜੇ ਹਾਰਡ ਵਰਕਿੰਗ ਲੋਕ ਨੇ ਜਿਹੜੇ ਖੇਤੀਬਾੜੀ ਨੂੰ, ਜਿਨ੍ਹਾਂ ਨੇ ਅਮਰੀਕਾ ਖਾਸ ਕਰਕੇ ਕੈਲੀਫੋਰਨੀਆ ਦੀ ਧਰਤੀ ਨੂੰ ਜਿਹੜਾ ਉਹ ਬੜੇ ਹੀ ਸਾਲਾਂ ਤੋਂ ਸਾਂਭਿਆ ਹੋਇਆ, ਸ਼ੁਰੂ ਤੋਂ ਹੀ ਸਾਂਭਿਆ ਹੋਇਆ।
ਕਰਨਾ ਪੈਣਾ ਬਿਲਕੁਲ। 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 ਸਾਂਭਿਆ, ਬਿਲਕੁਲ ਬਿਲਕੁਲ ਬਿਲਕੁਲ।
ਅ ਜਗਦੀਪ ਸਿੰਘ ਜੀ, ਬਹੁਤ ਸਾਰਾ ਸਾਰੀ ਤਾਦਾਦ ਐਸੀ ਆ ਕਮਿਊਨਿਟੀ ਦੀ ਕਿ ਜਿਨ੍ਹਾਂ ਕੋਲ ਡਾਕੂਮੈਂਟਸ ਅੱਜ ਤੱਕ ਨਹੀਂ ਹੈਗੇ, ਉਹਨਾਂ ਦੇ ਜੇ ਵਿਆਹ ਵੀ ਹੋ ਗਏ ਆ, ਅੱਗੇ ਬੱਚੇ ਪੋਤੇ ਪੋਤਰੀਆਂ ਤੱਕ ਵੀ ਹੋ ਚੁੱਕੇ, ਪਰ ਇਸ ਦੇਸ਼ ਦੇ ਵਿੱਚ ਪੱਕੇ ਨਹੀਂ ਹੋ ਪਾਏ।
ਪੱਕੇ ਨਹੀਂ ਹੋ ਪਏ ਜੀ।
ਹੁਣ ਜੇ ਮਾਸ ਡੈਪੋਟੇਸ਼ਨ ਦੇ ਵਿੱਚ ਉਹਨਾਂ ਲੋਕਾਂ ਨੂੰ ਲਿਆਉਂਦਾ ਜਾਂਦਾ ਤੇ ਖੇਤਾਂ ਦੇ ਵਿੱਚ ਕੰਮ ਕਰੂ ਤੇ ਕਰੂ ਕੌਣ?
ਦੇਖੋ ਜੀ, ਇਹ ਚੀਜ਼ ਆਪਾਂ ਬੈਠੇ ਤੇ ਸੋਚਦੇ ਹਾਂ, ਜਦੋਂ ਚਲੋ ਖੇਤਾਂ ਦੀ ਗੱਲ ਨਹੀਂ ਮੈਨੂੰ ਪਤਾ, ਜਦੋਂ ਟਰੱਕਾਂ 'ਚ ਡੈਫ ਆਇਆ ਸੀ ਨਾ, ਆਪਣਾ ਬੜਾ ਰੌਲਾ ਪਿਆ ਸੀ ਵੀ ਇਹ ਨਹੀਂ ਲੱਗਣਾ ਚਾਹੀਦਾ, ਲੱਗਾ।
ਹੂੰ ਜੀ ਹੂੰ ਜੀ ਲੱਗਾ।
ਈ ਐਲ ਡੀ ਆਈ, ਕਿੰਨਾ ਰੌਲਾ ਪਿਆ ਸੀ, ਲੱਗੀ।
ਜੀ ਲੱਗੀ।
ਕੰਮ ਤਾਂ ਕੋਈ ਨਹੀਂ ਰੁਕਣਾ, ਕਿਉਂਕਿ ਇਸ ਜਿਹੜੀ ਚੀਜ਼ ਦੀ ਨੀਡ ਇਸ ਦੇਸ਼ ਨੂੰ ਆ ਨਾ, ਉਹ ਉਹਨਾਂ ਨੇ ਪੂਰੀ ਕਰਨੀ ਆ, ਕਿਤਿਓਂ ਕਰਨ, ਕਿੱਦਾਂ ਕਰਨ।
ਜੀ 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 ਜੀ
ਪਰ ਜਿਹੜਾ ਪੇਪਰ ਵਰਕ ਆ ਨਾ, ਆਪਾਂ ਅੱਜ ਸੂਈ ਪੇਪਰ ਵਰਕ ਤੇ ਬਾਰ-ਬਾਰ ਕਿਉਂ ਲੈ ਕੇ ਆ ਰਹੇ ਆ? ਕਿਉਂਕਿ ਇਹ ਸਾਡੀ ਨੀਡ ਆ, ਇਹ ਦੇਸ਼ ਦੀ ਨੀਡ ਨਹੀਂ ਗੀ, ਇਹ ਸਾਡੀ ਨੀਡ ਆ।
ਜੀ ਹੂੰ
ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਅਸੀਂ ਇੱਥੇ ਰਹਿਣ ਵਾਸਤੇ, ਹੁਣ ਤੁਸੀਂ ਮੰਨੋ ਵੀ ਤੁਸੀਂ ਸਵੇਰੇ ਘਰੋਂ ਬਾਹਰ ਨਿਕਲੇ ਵੀਹ ਜਨਵਰੀ ਤੋਂ ਬਾਅਦ, ਠੀਕ ਹੈ ਜੀ, ਤੁਹਾਨੂੰ ਕਿਸੇ ਨੇ ਰੋਕਿਆ, ਤੁਹਾਨੂੰ ਕਿਸੇ ਨੇ ਕਹਿਤਾ ਓਕੇ ਚਾਓ ਜੀ, ਤੁਹਾਨੂੰ ਫੀਲ ਨਹੀਂ ਹੋਊਗਾ ਵੀ ਤੁਹਾਨੂੰ ਇੱਕ ਜਨਵਰੀ ਰੋਕਿਆ ਜਾਂ ਵੀਹ ਜਨਵਰੀ ਰੋਕਿਆ, ਕਿਉਂਕਿ ਤੁਸੀਂ ਪੇਪਰ ਦੇ ਵਿੱਚ ਅਪਡੇਟ ਜੇ।
ਹੂੰ ਜੀ
ਵੀਹ ਜਨਵਰੀ ਤੋਂ ਬਾਅਦ ਬਿਨਾਂ ਪੇਪਰ ਵਾਲੇ ਨੂੰ ਰੋਕਿਆ, ਉਹਦੇ ਵਾਸਤੇ ਉਹ ਦਿਨ ਵੱਖਰਾ ਹੋਊਗਾ ਤੇ ਪਿਛਲਾ ਵੱਖਰਾ ਹੋਊਗਾ। ਵੱਖਰਾ ਕਿਉਂ ਹੋਇਆ?
ਬਿਲਕੁਲ,
ਕਿਉਂਕਿ ਉਹ ਕਾਗਜ਼ ਪੱਤਰ ਨੇ ਅਪਡੇਟ।
ਕਿਉਂਕਿ ਕਾਗਜ਼ ਪੱਤਰ ਉਹ ਅਪ ਟੂ ਡੇਟ ਨਹੀਂ ਸੀ।
ਬਸ ਇਹੀ ਬੇਨਤੀ ਸਾਰਿਆਂ ਨੂੰ, ਰਿਕੁਐਸਟ ਆ, ਡਰਨ ਦੀ ਲੋੜ ਨਹੀਂ, ਇਹਦੀ ਡਰਨ ਦੀ ਕੋਈ ਲੋੜ ਨਹੀਂ।
ਸੋ ਇਹ ਬੜਾ
ਜਿਹੜਾ ਉਹਨਾਂ ਰੂਲ ਬਣਾਇਆ ਸਾਨੂੰ ਮੰਨਣਾ ਪੈਣਾ ਤੇ ਅਸੀਂ ਮੰਨੀਏ ਸਿਰਫ।
ਬਿਲਕੁਲ। ਸੋ ਇਹ ਜ਼ਰੂਰ ਆ ਕਿ ਖਾਸ ਕਰਕੇ ਫਿਰ ਇੱਕ ਵਾਰੀ ਹੀ ਜ਼ਰੂਰ ਦੱਸ ਦੇਣਾ ਚਾਹਾਂਗੇ ਕਿ ਇਸ ਐਪੀਸੋਡ ਦੇ ਵਿੱਚ ਸਾਡੇ ਜਿਹੜੇ ਇੱਕ ਪਰਸਨਲ ਓਪੀਨੀਅਨ ਹੋ ਸਕਦੇ ਆ ਜਾਂ ਕਿਸੇ ਚੀਜ਼ ਨੂੰ ਲੈ ਕੇ ਅਸੀਂ ਰੈਫਰੈਂਸ ਦੇ ਸਕਦੇ ਆ, ਪਰ ਅਸੀਂ ਜ਼ਰੂਰ ਕਵਾਂਗੇ ਕਿ ਤੁਸੀਂ ਆਪਣੇ ਜਿਹੜੇ ਅਟਾਰਨੀਜ਼ ਨੇ, ਤੁਸੀਂ ਉਹਨਾਂ ਦੇ ਨਾਲ ਇਸ ਚੀਜ਼ ਦੀ ਸਲਾਹ ਜਿਹੜੀ ਆ ਤੁਸੀਂ ਖਾਸ ਕਰਕੇ ਕਰੋ, ਉਹਨਾਂ ਦੇ ਨਾਲ ਅਪ ਟੂ ਡੇਟ ਰਹੋ ਤੇ ਆਪਣੇ ਜਿਹੜੇ ਕਾਗਜ਼ ਪੱਤਰ ਅਪ ਟੂ ਡੇਟ ਰੱਖੋ ਤੇ ਕੋਸ਼ਿਸ਼ ਕਰੋ ਕਿ ਉਹਨਾਂ ਦੇ ਕਾਗਜ਼ ਪੱਤਰਾਂ ਦੀਆਂ ਕਾਪੀਜ਼ ਜਿਹੜੇ ਟਰੱਕਾਂ ਵਾਲੇ ਵੀਰ ਖਾਸ ਕਰਕੇ ਜਿਹੜੇ ਆਊਟ ਆਫ ਸਟੇਟ ਜਾਂਦੇ ਹੁੰਦੇ ਨੇ, ਕਿਉਂਕਿ ਟੈਕਸਸ, ਐਰੀਜ਼ੋਨਾ ਜਾਂ ਜਿਹੜੀਆਂ ਸਟੇਟਸ ਰੈੱਡ ਸਟੇਟਸ ਨੇ ਜਿਨ੍ਹਾਂ ਵਿੱਚ ਟੈਕਸਸ ਆਉਂਦਾ ਜੀ, ਰੈੱਡ ਸਟੇਟਸ ਖਾਸ ਕਰਕੇ ਜਦੋਂ ਤੁਸੀਂ ਉੱਧਰੋਂ ਪਾਸ ਬਾਏ ਕਰਦੇ ਹੋ ਜਾਂ ਉੱਧਰ ਆਉਣਾ ਜਾਣਾ ਵੀ ਹੁੰਦਾ, ਉੱਥੇ ਥੋੜ੍ਹਾ ਜਿਹਾ ਤੁਹਾਨੂੰ ਖਾਸ ਖਿਆਲ ਰੱਖਣਾ ਪੈ ਸਕਦਾ।
ਹਾਂਜੀ ਜੀ, ਜ਼ਰੂਰ ਕਰੋ। ਹਾਂਜੀ ਬਿਲਕੁਲ। ਜੀ ਜੀ ਪੈਣਾ। ਹਾਂਜੀ ਹਾਂਜੀ
ਬਿਲਕੁਲ, ਕਿਉਂਕਿ ਉੱਥੇ ਜਿਹੜੀ ਆ ਫਿਰ ਉੱਥੋਂ ਦੀ ਸਰਕਾਰ ਵੀ ਜਿਹੜੀ ਹੈਗੀ ਆ, ਗਵਰਨਰ ਆ ਜਿਵੇਂ ਉੱਥੋਂ ਦੇ, ਆਫ ਕੋਰਸ ਫੇਵਰ ਕਰਨਗੇ ਉਹਨਾਂ ਨੂੰ, ਟਰੰਪ ਐਡਮਿਨਿਸਟ੍ਰੇਸ਼ਨ ਨੂੰ ਵੀ।
ਜੀ ਜੀ।
ਹਾਲਾਂਕਿ ਕੈਲੀਫੋਰਨੀਆ ਦੇ ਵਿੱਚ ਇੱਕ ਇੱਕ ਅਲੱਗ ਹੀ ਇੱਕ ਵੇਵ ਆ, ਇੱਕ ਦੂਜੇ ਬੰਨੇ ਵੀ ਇੱਕ ਫਾਈਟ, ਟਫ ਫਾਈਟ ਹੋ ਸਕਦੀ ਹੈ ਸਟੇਟ ਵਰਸਸ ਫੈਡਰਲ ਇਸ ਚੀਜ਼ ਨੂੰ ਲੈ ਕੇ, ਪਰ ਕਹਿਣਾ ਹੋਏਗਾ, ਇਹ ਤੇ ਸਮੇਂ ਦੇ ਨਾਲ ਹੀ ਆ ਜੀ।
ਹੋ ਸਕਦੀ, ਹੋ ਸਕਦੀ। ਬਿਲਕੁਲ, ਕੋਈ ਵੀ ਚੀਜ਼ ਨੂੰ ਫਾਈਟ ਹੋ ਸਕਦੀ ਹੈ, ਕਿਤੇ ਵੀ ਹੋ ਸਕਦੀ, ਪਰ ਤੁਸੀਂ ਆਪਣੇ ਵੱਲੋਂ ਤਿਆਰ ਰਹੋ ਬਸ।
ਸੋ ਹਾਂਜੀ, ਆਪਣੇ ਵੱਲੋਂ ਤਿਆਰ ਰਹੋ, ਤਿਆਰ ਰਹੋ
ਠੀਕ ਹੈ ਜੀ, ਕੋਈ ਇਹਦੇ 'ਚ ਡਰਨ ਦੀ ਲੋੜ ਨਹੀਂ।
ਜੀ।
ਤੁਸੀਂ ਜਿੱਥੇ ਜਿਹੜੇ ਤੁਸੀਂ ਅਟਾਰਨੀ ਨੂੰ ਪੈਸੇ ਦਿੱਤੇ, ਉਹਨੂੰ ਇਹ ਵੀ ਸਲਾਹ ਲਓ, ਭਾਜੀ ਇੱਦਾਂ ਸਰ, ਇੱਦਾਂ ਇੱਦਾਂ ਕਿੱਦਾਂ ਕਰੀਏ, ਆਹ ਹੋ ਗਿਆ ਸਾਡੇ ਨਾਲ, ਇੱਦਾਂ ਕਿੱਦਾਂ ਕਰੀਏ, ਆਪ ਵਿੱਚ ਸਾਰੀ ਚੀਜ਼ ਦਾ ਹੱਲ ਹੈਗਾ।
ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਐਪੀਸੋਡ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਆਪਣੇ ਸੁਝਾਅ ਜਿਹੜੇ ਜਿਹੜੇ ਆ ਉਹ ਜ਼ਰੂਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੇਣੇ ਆ ਤੇ ਸਾਡੇ ਚੈਨਲ zoom Punjabi ਟੀਵੀ ਨੂੰ ਤੁਸੀਂ ਜ਼ਰੂਰ Subscribe ਕਰਨਾ। Zoom Punjabi ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।